ਸਮਰਾਲਾ ਮਾਛੀਵਾੜਾ ਰੋਡ ਤੇ ਪਿੰਡ ਬਾਲਿਓ ਨੇੜੇ ਮੋਟਰਸਾਈਕਲ ਤੇ ਆਉਂਦੇ ਇੱਕ ਵਿਅਕਤੀ ਨੂੰ ਸੜਕ ਉੱਪਰ ਜਾ ਰਹੀ ਗੁੱਜਰਾਂ ਦੀ ਮੱਝ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਦੇ ਚੱਲਦੇ ਮੁਕੇਸ਼ ਕੁਮਾਰ ਉਮਰ ਕਰੀਬ ਚੁਤਾਲੀ ਸਾਲ ਦੀ ਮੌਕੇ ਤੇ ਹੀ ਮੌਤ ਹੋ ਗਈ। ਮੌਕੇ ਤੇ ਸਮਰਾਲਾ ਪੁਲਿਸ ਨੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਸਮਰਾਲਾ ਦੇ ਸਿਵਲ ਹਸਪਤਾਲ ਪਹੁੰਚਾ ਦਿੱਤਾ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਉੱਥੇ ਹੀ ਲੋਕਾਂ ਨੇ ਮੰਗ ਕੀਤੀ ਕਿ ਗੁੱਜਰਾਂ ਵੱਲੋਂ ਜਿਹੜੀਆਂ ਸੜਕਾਂ ਦੇ ਵਿੱਚ ਮੱਝਾਂ ਫਿਰਦੀਆਂ ਨੇ ਵੀ ਇਹ ਜਾਨਲੇਵਾ ਨੇ ਤੇ ਇਹਨਾਂ ਤੇ ਨੱਥ ਪਾਈ ਜਾਵੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਪਰਮਿੰਦਰ ਸਿੰਘ ਪਟਵਾਰੀ ਆ, ਡਿਊਟੀ ਮਾਛੀਵਾੜੇ ਆ। ਅੱਜ ਮੈਂ ਆਪਣਾ ਜਿਹੜਾ ਪੈਂਡਿੰਗ ਕੰਮ ਦਫ਼ਤਰ ਜਾ ਰਿਹਾ ਸੀ ਕਰਨ ਲਈ, ਉਹਦੇ ਰਸਤੇ ਦੇ ਵਿੱਚ ਗੁੱਜਰਾਂ ਦੀਆਂ ਮੱਝਾਂ ਨੇ ਮੋਟਰਸਾਈਕਲ ਵਾਲੇ ਨੂੰ ਟੱਕਰ ਮਾਰੀ ਤੇ ਉਹਦੀ ਗਿਰਦੀ ਸਾਰ ਔਨ ਸਪੌਟ ਡੈਥ ਹੋ ਗਈ। ਬੱਸ ਵਾਲਾ ਪਿੱਛੋਂ ਆ ਰਿਹਾ ਸੀ, ਉਹਨੇ ਰੋਕ ਲਈ ਬੱਸ। ਬੱਸ ਵਾਲੇ ਨੇ ਖੜ ਕੇ ਉਹਨੂੰ ਬੰਦੇ ਨੂੰ ਦੇਖਿਆ ਸਭ ਤੋਂ ਪਹਿਲਾਂ, ਉਹਨੇ ਫਿਰ ਮੈਨੂੰ ਰੋਕਿਆ। ਬੱਸ ਆ ਫਿਰ ਅਸੀਂ ਗੁੱਜਰਾਂ ਵਾਲੀ ਜਿਹੜੀ ਜਨਾਨੀ ਸੀ ਉਹਨੂੰ ਰੋਕ ਕੇ ਇੱਥੇ ਦੀ ਬੋਡੀ ਕੋਲ ਲਿਆਏ ਖੜਾਤਾ। ਉਹ ਫਿਰ ਪੁਲਿਸ ਵਾਲੇ ਬੁਲਾਏ, ਠੀਕ ਹੈ। ਹੁਣੇ ਉਹਦੀ ਡੈੱਡ ਬੋਡੀ ਭੇਜੀ ਆ। ਉਹ ਬੰਦੇ ਦਾ ਨਾਮ ਪਤਾ ਲੱਗਿਆ ਉਹਦੇ ਕਾਗਜ਼ਾਂ ਤੋਂ, ਮੁਕੇਸ਼ ਕੁਮਾਰ, ਲੱਖੋਵਾਲ ਕਲਾਂ ਦਾ ਬੰਦਾ ਵਾ। ਚਾਲੀ ਕੁ ਸਾਲ ਦੀ, ਚਾਲੀ ਪੰਤਾਲੀ ਸਾਲ ਦੀ ਉਮਰ ਦਾ ਜਾਪਦਾ।
ਜਿਹੜੇ ਮੱਝਾਂ ਲਈ ਜਾਂਦੇ ਸੀ, ਤੁਸੀਂ ਉਹਨਾਂ ਨੂੰ ਮੌਕੇ ਤੇ ਫੜ ਕੇ ਪੁਲਿਸ ਦੇ ਹਵਾਲੇ
ਹਾਂ, ਅਸੀਂ ਉਹਨੂੰ ਉਹ ਬਾਲਿਓ ਪਿੰਡ ਤੋਂ ਫੜ ਕੇ ਲੈ ਕੇ ਆਏ ਆ।
ਕਿੱਧਰ ਨੂੰ ਜਾ ਰਿਹਾ ਸੀਗਾ ਬੰਦਾ?
ਇਹ ਬੰਦਾ ਬਈ ਮਾਛੀਵਾੜੇ ਵਾਲੀ ਸਾਈਡ ਤੋਂ ਸਮਰਾਲੇ ਵੱਲ ਨੂੰ ਜਾ ਰਿਹਾ ਸੀਗਾ, ਠੀਕ ਹੈ। ਸਾ- ਅਸੀਂ ਉਧਰੋਂ ਜਾ ਰਹੇ ਸੀਗੇ ਸਮਰਾਲੇ ਵਾਲੇ ਪਾਸਿਓਂ।
ਹਾਦਸਾ ਕਿੱਥੇ ਕੁ ਹੋਇਆ?
ਹਾਦਸਾ ਬਾਲਿਓ ਪਿੰਡ ਟ- ਦੋ ਕੁ ਕਿੱਲੇ ਟੱਪਦੀ ਸਾਰੇ ਆ, ਹੂੰ, ਉੱਥੇ ਹੋਇਆ ਇਹ।
ਜੀ ਸਰ।
ਡਾਕਟਰ ਸਾਹਿਬ, ਇੱਕ ਬਾਲਿਓ ਤੋਂ ਐਕਸੀਡੈਂਟ ਕੇਸ ਆਇਆ, ਕੀ ਡਿਟੇਲ ਹੈਗੀ ਜੀ?
ਸਰ, ਇਹ ਬਸ ਅੱਧੇ ਘੰਟੇ ਪਹਿਲਾਂ ਇੱਕ ਪੇਸ਼ੈਂਟ ਆਇਆ ਜਿਹੜੇ ਇੱਕ ਸੌ ਅੱਠ ਐਂਬੂਲੈਂਸ ਵਾਲੇ ਲੈ ਕੇ ਆਇਆ ਤੇ ਅਹ, ਜਦੋਂ ਮੈਂ ਦੇਖਿਆ ਉਹ ਬ੍ਰੌਟ ਡੈਡ ਸੀਗਾ। ਉਹਦਾ ਜਦੋਂ ਡਾਕੂਮੈਂਟ ਚੈੱਕ ਕੀਤੇ, ਉਹਦਾ ਨਾਮ ਮੁਕੇਸ਼ ਕੁਮਾਰ ਹੈ ਤੇ ਬਾਕੀ ਅਹ, ਹਲੇ ਉਹਦੇ ਕੋਈ ਫੈਮਿਲੀ ਮੈਂਬਰ ਨਹੀਂ ਆਇਆ ਤੇ ਬਾਡੀ ਆਪਾਂ ਮੋਰਚਰੀ ਸ਼ਿਫਟ ਕਰਤੀ ਹੈ ਤੇ ਬਾਕੀ ਡਿਟੇਲ ਤਾਂ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਦੱਸ ਸਕਦੇ ਹਾਂ।
ਅਹ ਕਿੰਨੀ ਕੀ ਉਮਰ ਹੈਗੀ ਹੈ?
ਸਰ, ਚੌਂਤੀ ਸਾਲ ਹੈ।
ਓਕੇ, ਕਿਹੜੇ ਪਿੰਡ ਦੇ ਰਹਿਣੇ ਵਾਲੇ ਜੀ?
ਪਿੰਡ ਲੱਖੋਵਾਲ ਦਾ।
ਅਹ ਆਪਣੇ ਇੰਜਰੀ ਕਿੰਨੀ ਕੀ ਸੀਗੀ ਜੀ ਔਰ ਕਿੱਥੇ ਇੰਜਰੀ?
ਬ੍ਰੇਨ ਪੂਰਾ ਬਾਹਰ ਸੀਗਾ।